ਉਹ ਤਾਂ ਮੂਹਰੇ ਗੱਡੀ ਆ ਗਈ ਤਾਂ ਖੜਾ ਲਿਆ ਨੇ।
ਆਏ ਥੋੜੀ ਮਾਰਦੇ ਹੁੰਦੇ ਨੇ ਯਾਰ, ਜਿਵੇਂ ਇਹਨੇ ਮਾਰੇ ਯਾਰ।
ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ ਇਹਨਾਂ ਸਾਰਿਆਂ ਦੀ।
ਗਲਤੀ ਮੰਗ ਰਿਹਾ। ਬਣਾ ਵੀਡੀਓ ਬਣਾ ਵੀਰੇ।
ਆ ਦੇਖੋ, ਮੇਰੀ ਮਾੜੀ ਜਿਹੀ ਕੱਟੀ ਇਹਨਾਂ ਨੇ।
ਆ ਸ਼ੀਸ਼ੇ
ਪਿੱਛੋਂ ਗੱਡੀ ਦਾ ਸ਼ੀਸ਼ਾ ਫੁੱਟ ਗਿਆ। ਆ ਗੱਡੀ ਦਾ ਸ਼ੀਸ਼ਾ ਫੁੱਟਿਆ ਜੀ। ਮੇਰੇ ਨੂੰ ਕਿਹਾ ਮੈਂ ਪੈਸੇ ਭਰ ਦੇਣਾ, ਮੈਨੂੰ ਬਹੁਤ ਕੁੱਟਿਆ ਨੇ ਸਾਰਿਆਂ ਨੇ। ਆਹ ਸਾਰੇ ਬੰਦੇ ਗਵਾਹ ਨੇ।
ਇਹਨੇ ਕੁੱਟਿਆ, ਇਹਨੇ ਕੁੱਟਿਆ ਬਾਈ।
ਆ ਬਾਈ ਨੇ ਕੁੱਟਿਆ ਜੀ, ਬਹੁਤ ਲੱਤਾਂ ਮਾਰੀਆਂ ਮੇਰੇ।
ਮੈਂ ਸਹਿਕਾਰਤਾ ਵਿਭਾਗ 'ਚ ਇੰਸਪੈਕਟਰ ਤੈਨਾਤ ਹਾਂ। ਮੈਂ PA to joint registrar Patiala, ਮੇਰੀ ਪੋਸਟਿੰਗ ਆ ਪਟਿਆਲੇ।
ਫਿਰ ਕੱਲ੍ਹ ਕੀ ਗੱਲ ਹੋਈ ਜਿਹੜੀ ਲੜਾਈ?
ਸਰ, ਕੱਲ੍ਹ ਮੈਂ ਮਾਣਯੋਗ ਅਦਾਲਤ ਨਾਭਾ ਵਿੱਚ ਇੱਕ ਸਰਕਾਰੀ ਕੇਸ 'ਚ ਗਵਾਹੀ ਦੇਣ ਜਾ ਰਿਹਾ ਸੀ ਅਤੇ ਥੂਹੀ ਪਿੰਡ ਤੋਂ ਅੱਗੇ ਜਾ ਕੇ ਉਹ ਮੇਰੀ ਗੱਡੀ ਉਹਨਾਂ ਦੀ ਗੱਡੀ ਦਾ ਮੇਰੀ ਗੱਡੀ ਦੇ ਨਾਲ ਸਾਈਡ ਲੱਗ ਗਈ ਅਤੇ ਉਹਨਾਂ ਦਾ ਸ਼ੀਸ਼ਾ ਮੇਰਾ ਸ਼ੀਸ਼ਾ ਟੁੱਟ ਗਿਆ। ਅਤੇ ਮੈਂ ਜਦੋਂ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਲੱਗੀ ਹੈ, ਅਤੇ ਮੈਂ ਅੱਗੇ ਜਦੋਂ ਸਾਈਡ 'ਤੇ ਆ ਕੇ ਗੱਡੀ ਰੋਕੀ, ਉਹਨਾਂ ਨੇ ਮੇਰੀ ਗੱਡੀ ਦੇ ਅੱਗੇ ਗੱਡੀ ਲਿਆ ਕੇ ਮੇਰੀ ਗੱਡੀ ਘੇਰ ਲਈ, ਮੈਨੂੰ ਬਾਹਰ ਕੱਢ ਲਿਆ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕੀ ਗੱਲ ਹੋ ਗਈ? ਉਹ ਕਹਿੰਦੇ ਤੁਸੀਂ ਮੇਰੀ ਗੱਡੀ ਦਾ ਸ਼ੀਸ਼ਾ ਤੋੜਤਾ। ਮੈਂ ਕਿਹਾ ਜੀ ਮੈਂ ਦੇਖਿਆ ਜਦੋਂ ਮੇਰੀ ਗੱਡੀ ਦਾ ਵੀ ਸ਼ੀਸ਼ਾ ਟੁੱਟ ਗਿਆ। ਮੈਂ ਕਿਹਾ ਜੇ ਤੁਹਾਡਾ ਕੋਈ ਨੁਕਸਾਨ ਹੋਇਆ ਤਾਂ ਮੈਂ ਉਹਦੀ ਭਰਪਾਈ ਕਰ ਦਿੰਦਾ। ਮੈਂ ਮਾਣਯੋਗ ਅਦਾਲਤ ਵਿੱਚ ਜਾਣਾ, ਮੈਂ ਸਰਕਾਰੀ ਮੁਲਾਜ਼ਮ ਹਾਂ ਅਤੇ ਮੇਰਾ ਜਾਣਾ ਜ਼ਰੂਰੀ ਹੈ। ਉਹ ਕਹਿੰਦੇ ਵੀ ਅਸੀਂ ਤਾਂ ਤੈਨੂੰ ਪਹਿਲਾਂ ਕੁੱਟਾਂਗੇ। ਮੈਂ ਲੋਕਾਂ ਨੂੰ ਬੇਨਤੀ ਕੀਤੀ ਵੀ ਮੇਰਾ ਕੜਾ ਕੱਢ ਰਹੇ, ਫਿਰ ਇਹਨੇ ਬਚਾਇਆ, ਉਹਨਾਂ ਨੇ ਮੇਰਾ ਬਚਾਇਆ। ਫਿਰ ਮੈਨੂੰ ਤਾਂ ਉੱਥੇ ਬਾਅਦ ਵਿੱਚ ਹਾਂਜੀ ਪਬਲਿਕ ਨੇ ਬਚਾਇਆ ਜੀ। ਇੱਕ ਸਾਡੇ ਮੁਹੱਲੇ ਦਾ ਕੋਈ ਰੌਕੀ ਸੀਗਾ, ਉਹਨਾਂ ਨੇ ਮੈਨੂੰ ਦੇਖ ਲਿਆ, ਉਹਨਾਂ ਨੇ ਮੇਰੇ ਭਰਾ ਨੂੰ ਫੋਨ ਕੀਤਾ, ਫਿਰ ਮੇਰਾ ਭਰਾ ਉੱਥੇ ਆਇਆ, ਫਿਰ ਉਹਨਾਂ ਨੇ ਮੈਨੂੰ ਉਹਨਾਂ ਦੇ ਚੰਗੁਲ 'ਚੋਂ ਛੁਡਾਇਆ ਜੀ।
ਤੁਸੀਂ ਕਿਹੜੇ ਕੇਸ 'ਚ ਜਾ ਰਹੇ ਤੇ ਗਵਾਹੀ?
ਸਰ, ਇੱਕ ਸਾਡਾ State of Punjab versus Tajinder Singh ਹੈ, ਮੈਂ ਕੇਸ ਨੰਬਰ ਵੀ ਦੇ ਦਿੰਦਾ। ਇਹਦੇ ਵਿੱਚ ਸਾਡੇ DR Mansa party ਨੇ, ਮੈਂ ਉਹਦੇ ਵਿੱਚ ਗਵਾਹੀ ਦੇਣ ਦੇ ਵਾਸਤੇ ਜਾ ਰਿਹਾ ਸੀ ਮਾਨਵ ਅਦਾਲਤ ਨਾਭਾ ਵਿੱਚ।
ਕਿੰਨਾ ਕੁੱਟਿਆ ਤੁਹਾਨੂੰ?
ਮੈਨੂੰ ਸਰ ਬਹੁਤ ਜ਼ਿਆਦਾ ਕੁੱਟਿਆ ਜੀ, ਮੇਰੇ 40-50 ਥੱਪੜ ਮਾਰੇ, ਮੇਰੇ ਢੂਹੀ 'ਚ ਲੱਤਾਂ ਮਾਰੀਆਂ, ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਮੈਂ ਜਿਵੇਂ ਤੁਹਾਨੂੰ ਮੈਂ ਤੁਹਾਨੂੰ ਆਪਣੇ ਹਾਂਜੀ ਨਿਸ਼ਾਨ ਵੀ ਦਿਖਾਤੇ ਮੇਰੇ। ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਮੈਨੂੰ ਥੱਲੇ ਪਾ ਕੇ ਲੰਬਾ ਪਾ ਕੇ ਕੁੱਟਿਆ।
ਤੁਸੀਂ ਜਾਣਦੇ ਹੋ ਬੰਦਿਆਂ ਨੂੰ?
ਸਰ, ਉਹ ਮੈਨੂੰ ਉਦੋਂ ਨਹੀਂ ਪਤਾ ਸੀ, ਬਾਅਦ ਵਿੱਚ ਪਤਾ ਲੱਗਿਆ ਉਹ ਬਣੀ ਟੂਰਸ ਐਂਡ ਟਰੈਵਲਰਸ ਵਾਲੇ ਬੰਦੇ ਨੇ ਅਤੇ ਉਹਨਾਂ ਦਾ ਬ੍ਰਦਰ ਹੈ ਅਤੇ ਦੋ ਬੰਦੇ ਹੋਰ ਸੀਗੇ। ਮੈਨੂੰ ਉਹਨਾਂ ਪਛਾਣ ਕਰ ਸਕਦਾ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ।
ਤੁਹਾਡੀ ਕੋਈ ਪਹਿਲਾਂ ਤਾਂ ਨਹੀਂ ਕੋਈ ਵਜ੍ਹਾ ਰੰਜਿਸ਼ ਕੋਈ ਉਹਨਾਂ ਨਾਲ?
ਨਹੀਂ ਸਰ, ਮੈਂ ਕਦੀ ਵੀ ਉਹਨਾਂ ਨੂੰ ਦੇਖਿਆ ਨਹੀਂ, ਕਦੀ ਮੈਂ ਮਿਲਿਆ ਨਹੀਂ, ਮੈਂ ਤਾਂ ਕਦੀ ਵੀ ਨਹੀਂ ਜਾਣਕਾਰ ਰੱਖਦਾ।
ਸ਼ੀਸ਼ਾ ਟੱਚ ਹੋਣ 'ਤੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਹਾਂਜੀ, ਸ਼ੀਸ਼ਾ ਟੱਚ ਹੋਣ 'ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਨੁਕਸਾਨ ਵੱਧ ਹੋ ਗਿਆ, ਮੈਂ ਉਹਦੀ ਹਾਂਜੀ ਭਰਪਾਈ ਕਰ ਦਿੰਦਾ, ਵੀ ਮੈਨੂੰ ਜਾ ਲੈਣ ਦਿਓ, ਮੈਨੂੰ ਤੁਸੀਂ ਕੁਛ ਨਾ ਕਹੋ। ਪਰ ਉਹਨਾਂ ਨੇ ਮੇਰੀ ਕਹਿੰਦੇ ਅਸੀਂ ਤੈਨੂੰ ਪਹਿਲਾਂ ਕੁੱਟਾਂਗੇ, ਫਿਰ ਤੇਰੇ ਤੋਂ ਪੈਸੇ ਲਵਾਂਗੇ। ਫਿਰ ਜਦੋਂ ਬਾਅਦ ਵਿੱਚ ਮੈਨੂੰ ਕੁੱਟੇ, ਮੈਨੂੰ ਕਹਿੰਦੇ ਮੈਨੂੰ 5000 ਰੁਪਏ ਦੇ। ਤੇ ਮੈਂ ਕਿਹਾ ਜੀ ਮੈਂ ਫਿਰ ਥਾਣੇ ਜਾਊਂਗਾ। ਕਹਿੰਦੇ ਤੇਰਾ ਮੁਲਾਜ਼ਮ ਬਣਾ, ਅਸੀਂ ਥਾਣੇ 'ਚ ਹੀ ਕੱਢਾਂਗੇ। ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੇ।
ਕਿੰਨੇ ਟੋਟਲ ਕਿੰਨੇ ਜਾਣੇ ਸੀਗੇ?
ਹਾਂਜੀ।
ਕਿੰਨੇ ਜਣੇ ਸੀਗੇ ਉਹ?
ਉਹ ਚਾਰ ਜਣੇ ਸੀਗੇ। ਹਾਂਜੀ।
ਹੁਣ ਕੀ ਮੰਗ ਕਰਦੇ?
ਸਰ, ਮੈਂ ਹਾਂਜੀ ਹਾਂ, ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਮੇਰੇ ਨਾਲ ਜਿਹੜਾ ਧੱਕਾ ਹੋਇਆ, ਮੈਨੂੰ ਉਹਦਾ ਇਨਸਾਫ ਦਿਵਾਇਆ ਜਾਵੇ।
ਫਰੈਂਡ ਸਰਕਲ 'ਚੋਂ ਸਾਡੇ ਮੁਹੱਲੇ ਦਾ ਇੱਕ ਬੰਦਾ ਸੀ, ਉਹ ਆਟੋ ਚਲਾਉਂਦਾ, ਈ ਰਿਕਸ਼ਾ ਜੀ, ਈ ਰਿਕਸ਼ਾ ਚਲਾਉਂਦਾ ਜੀ ਉਹ। ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਜੀ, ਉਹਨਾਂ ਦਾ ਨਾਮ ਰੋਕੀ ਜੀ ਨੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਇੱਦਾਂ ਗੱਲ ਹੋ ਗਈ, ਅਤੇ ਮੈਂ ਉਸੇ ਟਾਈਮ ਇੱਕ ਮੁੰਡੇ ਨੂੰ ਲੈ ਕੇ ਉੱਥੇ ਪਹੁੰਚਿਆ। ਮੌਕੇ 'ਤੇ ਪਹੁੰਚ ਕੇ ਦੇਖਿਆ ਵੀ ਉਹਨੂੰ ਨੀਚੇ ਢਾਇਆ ਹੋਇਆ ਸੀ ਚਾਰ ਪੰਜ ਬੰਦਿਆਂ ਨੇ, ਅਤੇ ਕੁਛ ਬੰਦੇ ਮਾਰਕੀਟ ਦੇ ਹਟਾ ਵੀ ਰਹੇ ਸੀ, ਅਤੇ ਉਹ ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਨਹੀਂ ਹਟ ਰਹੇ ਸੀ, ਕੁੱਟ ਰਹੇ ਸੀ, ਅਤੇ ਵਿੱਚ ਵੜ ਕੇ ਫਿਰ ਅਸੀਂ ਉਹਨੂੰ ਹਟਾਇਆ ਜੀ। ਅਤੇ ਇਹਦੀ ਮਾਰ ਕੁੱਟ ਬਹੁਤ ਜ਼ਿਆਦਾ ਹੋਈ ਆ ਉੱਥੇ। ਮੇਰੀ ਬਹੁਤ ਉਹਨਾਂ ਨਾਲ ਬਹਿਸ ਹੋਈ ਆ ਵੀ ਤੁਸੀਂ ਕੁੱਟਣਾ ਗਲਤ ਆ, ਚਲੋ ਗਲਤੀ ਹਰ ਇੱਕ ਤੋਂ ਹੋ ਜਾਂਦੀ ਆ, ਵੀ ਕੁੱਟਣਾ ਗਲਤ ਆ। ਉਹਨਾਂ ਨੇ ਬਹੁਤ ਕੁੱਟਿਆ ਜੀ ਇਹਨੂੰ। ਛੋਟਾ ਬ੍ਰਦਰ ਨੇ ਜੀ ਇਹ, ਉੱਥੇ ਆਪਣੇ ਸੰਯੁਕਤ ਰਜਿਸਟਰਾਰ ਦੇ ਪੀਏ ਨੇ ਅਤੇ ਸਹਿਕਾਰਤਾ ਵਿਭਾਗ 'ਚ ਇੰਸਪੈਕਟਰ ਲੱਗੇ ਹੋਏ ਨੇ, ਪਟਿਆਲੇ ਔਨ ਡਿਊਟੀ ਨੇ।
ਇਹ ਤਾਂ ਔਨ ਡਿਊਟੀ 'ਚ ਹੀ ਕੁੱਟਿਆ ਇਹਨਾਂ ਨੇ ਤਾਂ।
ਹਾਂਜੀ, ਬਿਲਕੁਲ ਔਨ ਡਿਊਟੀ 'ਚ ਕੁੱਟਿਆ। ਇਹ ਆਪਣੇ ਕੋਰਟ ਦੇ ਕੰਮ ਕੋਈ ਪੇਸ਼ੀ ਪੂਸ਼ੀ 'ਤੇ ਆਪਣੇ ਕੋਰਟ ਦੇ ਕੰਮ ਜਾ ਰਹੇ ਸੀ ਇਹ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਆ ਬਸ ਜੀ, ਬਸ ਵੀ ਜਿਹੜਾ ਕੁਛ ਗਲਤ ਹੋਇਆ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਅੰਕੁਸ਼ ਕੁਮਾਰ ਸੀ ਜੀ, ਇੰਸਪੈਕਟਰ, ਸਹਿਕਾਰਤਾ ਸਭਾਵਾਂ ਡਿਪਾਰਟਮੈਂਟ ਹੈ ਜੀ, ਉਹਦੇ ਵਿੱਚ ਨੌਕਰੀ ਕਰਦੇ ਨੇ ਬਤੌਰ ਇੰਸਪੈਕਟਰ। ਇਹ ਆਪਣੀ ਇੱਥੇ ਇਹਨਾਂ ਦੀ ਮਾਨਯੋਗ ਅਦਾਲਤ ਇੱਥੇ ਨਾਭਾ ਵਿਖੇ ਇਹਨਾਂ ਦੀ ਪੇਸ਼ੀ ਸੀ। ਉਹਦੇ ਕਰਕੇ ਇੱਥੋਂ ਚੰਨੋ ਸਾਈਡ ਤੋਂ ਇਹ ਵਾਇਆ ਤੋਂ ਹੀ ਨਾਭਾ ਨੂੰ ਆ ਰਹੇ ਸੀ। ਇਹਨਾਂ ਦੀ ਗੱਡੀ ਕਿਤੇ ਕਿਸੇ ਗੱਡੀ ਦੇ ਨਾਲ ਮਾਮੂਲੀ ਤੌਰ ਤੇ ਹਿੱਟ ਹੋ ਗਈ, ਮਾੜਾ ਮਾਮੂਲੀ ਨੁਕਸਾਨ ਹੋਇਆ। ਅਦਾਲਤ 'ਚ ਪਹੁੰਚਣਾ ਸੀ ਟਾਈਮ ਨਾਲ ਇਹਨਾਂ ਨੇ, ਤਾਂ ਬਾਅਦ 'ਚੋਂ ਗੱਡੀ ਵਾਲੇ ਨੇ ਲਿਆ ਕੇ ਇਹਨਾਂ ਨੂੰ ਗੱਡੀ ਦੇ ਅੱਗੇ 40 ਫਾਟਕ ਦੇ ਕੋਲ ਘੇਰ ਲਿਆ। ਘੇਰ ਕੇ ਇਹਨੂੰ ਬਾਹਰ ਖਿੱਚ ਕੇ ਇਹਦੀ ਕੁੱਟਮਾਰ ਕੀਤੀ ਆ, ਜੋ ਇਹਨਾਂ ਨੇ ਬਿਆਨ ਲਿਖਾਇਆ ਆਪਣੇ। ਬਾਕੀ ਉਹਦੇ ਬਿਆਨ ਲੈ ਕੇ ਜੀ ਕੱਲ੍ਹ ਹੀ ਮੁਕੱਦਮਾ ਦਰਜ ਅਸੀਂ ਕਰਤਾ।
ਕਿੰਨੇ ਜਣਿਆਂ ਦੇ ਖਿਲਾਫ ਹੈ?
ਇਹ ਚਾਰ ਅਨਨੋਨ ਪਰਸਨ ਨੇ ਜੀ, ਨਾਮਲੂਮ ਵਿਅਕਤੀ ਨੇ, ਉਹਨਾਂ ਦੇ ਖਿਲਾਫ ਹੈ ਮੁਕੱਦਮਾ।
ਕਿਹੜੀ ਕਿਹੜੀ ਧਾਰਾ ਦੇ ਖਿਲਾਫ?
ਧਾਰਾ ਸੀ ਇਹ ਇਹਨਾਂ ਦੇ ਖਿਲਾਫ ਜੀ 127(1) ਹੈ ਨਵੇਂ ਜਿਹੜੇ ਕਾਨੂੰਨ ਮੁਤਾਬਕ, 303(2) ਹੈ ਜੀ, 351(2) ਹੈ ਜੀ, 3(5) ਇਹਨਾਂ ਦੇ ਧਾਰਾ ਦੇ।
ਕਾਰਨ ਕੀ ਹੋਇਆ ਜੀ ਲੜਾਈ ਝਗੜੇ ਦਾ?
ਕਾਰਨ ਤਾਂ ਸਿਰਫ ਮਾਮੂਲੀ ਜਿਹੜਾ ਗੱਡੀਆਂ ਹਿੱਟ ਹੋਈਆਂ ਨੇ ਜੀ, ਉਹੀ ਕਾਰਨ ਹੈ ਸਾਹਮਣੇ ਆਇਆ ਜੀ।
ਇਹ ਗ੍ਰਿਫਤਾਰੀ ਹੋਈ ਹੈ ਕਿਸੇ ਦੀ?
ਨਹੀਂ ਜੀ, ਅਜੇ ਨਹੀਂ ਹੋਈ, ਅਜੇ ਅਨਨੋਨ ਪਰਸਨ ਨੇ ਜੀ।
ਜਿਵੇਂ ਔਨ ਡਿਊਟੀ 'ਚ ਜਿਹੜੇ ਹੈਗਾ ਵਿਘਨ ਪਾਇਆ ਇੱਕ ਤਰ੍ਹਾਂ ਉਹਨਾਂ ਨੇ ਔਨ ਡਿਊਟੀ ਜਿਹੜੇ ਕੁੱਟਮਾਰ ਕੀਤੀ ਆ।
ਹਾਂਜੀ, ਚਲੋ ਡਿਊਟੀ ਤਾਂ ਇੱਕ ਜਦੋਂ ਸੁਭਾਅ ਬੰਦਾ ਰੋਡ ਤੇ ਚੱਲਦਾ ਜੀ, ਗੱਡੀਆਂ ਹਿੱਟ ਹੋ ਜਾਂਦੀਆਂ ਨੇ, ਕਿਸੇ ਨੂੰ ਨਹੀਂ ਪਤਾ ਹੁੰਦਾ ਕਿਸੇ ਬਾਰੇ ਵੀ ਉਹਦਾ ਕੀ ਅਹੁਦਾ ਹੈਗਾ, ਕੀ ਰੁਤਬਾ। ਬਾਕੀ ਜੋ ਕੁਛ ਕੀਤਾ ਇਹਨਾਂ ਨੇ, ਜਿਵੇਂ ਲੜਾਈ ਝਗੜਾ ਕੀਤਾ, ਗੱਡੀਆਂ ਹਿੱਟ ਦਾ ਮਾਮਲਾ ਜਿਹੜਾ ਵਕੂਆ ਆਪਣੇ ਸਦਰ ਨਾਭੇ ਦਾ ਸੀ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਇਹਦੀ ਕਾਰਵਾਈ। ਬਾਕੀ ਸਾਡਾ ਲੜਾਈ ਝਗੜਾ ਜਿਹੜਾ ਹੋਇਆ ਜੀ, ਉਹਦੇ ਅਸੀਂ ਬਿਆਨ ਲੈ ਕੇ ਨਾਲ ਦੀ ਨਾਲ ਅਸੀਂ FIR ਦਰਜ ਕਰਤੀ ਹੈ ਜੀ।
ਤਾਂ ਕੀ ਲੱਗਦਾ ਜਿਹੜੇ ਮਾੜੀ ਜਿਹੀ ਗੱਲ ਹੁੰਦੀ ਹੈ, ਇਸ ਤਰ੍ਹਾਂ ਕੁੱਟਮਾਰ ਕਰਨਾ ਕਿੰਨਾ ਕੁ ਸਹੀ ਹੈ?
ਨਹੀਂ ਜੀ, ਬਿਲਕੁਲ ਗਲਤ ਹੈ ਜੀ, ਜੋ ਹੋਇਆ ਗਲਤ ਹੋਇਆ। ਗਲਤ ਹੋਣ ਕਰਕੇ ਹੀ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਜੀ, ਵੀ ਉਹਨਾਂ ਨੂੰ ਇਹਨਾਂ ਤੈਸ਼ਬਾਜ਼ੀ 'ਚ ਨਹੀਂ ਸੀ ਆਉਣਾ ਚਾਹੀਦਾ।